ਇਨਸਾਫ ਕਰੋ। ਹਰਿਆਣਾ ਸਰਕਾਰ ਮੁਰਦਾਬਾਦ। ਮਨੀਸ਼ਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮਨੀਸ਼ਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਹਰਿਆਣਾ ਸਰਕਾਰ ਮੁਰ ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਹਰਿਆਣਾ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਹਰਿਆਣਾ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਹਰਿਆਣਾ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਹਰਿਆਣਾ ਸਰਕਾਰ ਹਾਏ ਹਾਏ। ਕਾਤਲਾਂ ਨੂੰ ਛੱਡਦੀ ਹਾਏ ਹਾਏ, ਹਾਏ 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 ਹਾਏ। ਹਰਿਆਣਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਪੁਲਿਸ ਮੁਰਦਾਬਾਦ, ਮੁਰਦਾਬਾਦ। ਭਾਰਤ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਮਨੀਸ਼ਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮਨੀਸ਼ਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ। ਮਨੀਸ਼ਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ। ਰੇਪਿਸਟ ਨਹੀਂ ਫੜਦੀ, ਹਾਏ ਹਾਏ, ਹਾਏ ਹਾਏ ਹਾਏ। ਦੋਸ਼ੀਆਂ ਨੂੰ ਛੱਡਦੀ, ਹਾਏ ਹਾਏ, ਹਾਏ ਹਾਏ ਹਾਏ। ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਨੂੰ ਮਨੀਸ਼ਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨੀਸ਼ਾ ਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਜ਼ਾ ਦਿਓ, ਸਜ਼ਾ ਦਿਓ, ਰੇਪਿਸਟਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਭਾਰਤ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
ਯਾਰ, ਉਹਦੀ ਫੋਟੋ ਦਿਖਣ ਦੋ, ਪਿੱਛੇ ਦਿਖ ਨਹੀਂ ਰਿਹਾ ਕੁਝ।
ਹਾਏ ਹਾਏ ਹਾਏ। ਭਾਰਤ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੁਜਰਿਮ ਛੱਡਦੀ ਹਾਏ ਹਾਏ, ਹਾਏ ਹਾਏ ਹਾਏ। ਮੁਜਰਿਮ ਛੱਡਦੀ ਹਾਏ ਹਾਏ, ਹਾਏ ਹਾਏ ਹਾਏ।
ਕੀ ਨਾਮ ਹੈ ਜੀ?
ਮੇਰਾ ਨਾਮ ਦੀਨ ਦਿਆਲ ਹੈ ਜੀ।
ਦੀਨਦਿਆਲ ਸਰ, ਅੱਜ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ।
ਹਾਂਜੀ।
ਇਹ ਮਨੀਸ਼ਾ ਨੂੰ ਲੈ ਕੇ ਕੱਢਿਆ ਜਾ ਰਿਹਾ, ਇਹਦੇ ਬਾਰੇ ਥੋੜਾ ਦੱਸੋ, ਕਿਉਂ ਕੱਢਿਆ, ਕੀ ਕਾਰਨ ਹੈ?
ਅੱਜ ਜਿਹੜਾ ਇਹ ਕੈਂਡਲ ਮਾਰਚ ਕੱਢਿਆ, ਬੜੇ ਦੁਖੀ ਹਿਰਦੇ ਨਾਲ ਇਹ ਕਹਿਣਾ ਪੈਂਦਾ ਹੈ ਕਿ ਸਾਡੇ ਸਮਾਜ ਦੇ ਵਿੱਚ ਅੱਜ ਵੀ ਇਹੋ ਜਿਹੀਆਂ ਕੁਰੀਤੀਆਂ ਕਰਨ ਵਾਲੇ ਲੋਕ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਨੇ, ਕਿਸ ਤਰੀਕੇ ਦੇ ਨਾਲ ਇਹ ਗੁਨਾਹ ਕਰਦੇ ਨੇ। ਅੱਜ ਅਸੀਂ ਇਹ ਨਾ ਕਹੀਏ ਕਿ ਇਹ ਬੱਚੀ ਜਿਹੜੀ ਹੈ ਦਲਿਤ ਸਮਾਜ ਦੀ ਸੀ, ਨਹੀਂ, ਅੱਜ ਹਰ ਸਮਾਜ ਦਾ ਵਰਗ ਜਾਗ ਚੁੱਕਿਆ ਹੈ। ਕੋਈ ਦਲਿਤ ਨਹੀਂ, ਕੋਈ ਬ੍ਰਾਹਮਣ ਨਹੀਂ, ਕੋਈ ਖੱਤਰੀ ਨਹੀਂ, ਸਾਰੇ ਇਕਸਾਰ ਹੈ, ਸਾਰੇ ਇਕੱਠੇ ਹੈ, ਰਲ ਮਿਲ ਕੇ। ਧੀਆਂ ਧੀਆਂ ਤੇ ਯਾਰ ਸਭ ਦੀਆਂ ਸਾਂਝੀਆਂ ਨੇ। ਉਸ ਦਾ ਉਸ ਦੇ ਨਾਲ ਕੀਤਾ ਹੋਇਆ ਗੁਨਾਹ ਕੌਣ ਬਰਦਾਸ਼ਤ ਕਰੇਗਾ? ਉਹ ਸਰਕਾਰ, ਮੌਕੇ ਦੀ ਸਰਕਾਰ, ਉੱਥੇ ਦਾ ਪ੍ਰਸ਼ਾਸਨ। ਅੱਜ ਅਸੀਂ ਇਸ ਪੰਜਾਬ ਦੇ ਤ੍ਰਿਪੜੀ ਦੇ ਪਟਿਆਲੇ ਦੇ ਛੋਟੇ ਜਿਹੇ ਜ਼ਿਲ੍ਹੇ ਦੇ ਵਿੱਚੋਂ ਇਹ ਆਵਾਜ਼ ਉਠਾ ਰਹੇ ਹਾਂ ਕਿ ਇਸ ਮਨੀਸ਼ਾ ਰਾਣੀ ਕੁੜੀ ਨੂੰ ਜਿਸ ਦੇ ਨਾਲ ਤਸ਼ੱਦਦ ਹੋਇਆ ਹੈ, ਉਸ ਮੁਜਰਿਮ ਨੂੰ ਫੜਿਆ ਜਾਵੇ, ਉਸ ਦੇ ਬਣਦੀ ਸਜ਼ਾ ਦਿੱਤੀ ਜਾਵੇ। ਇਹ ਜਿਹੜਾ ਸਮਾਜ ਨੂੰ ਧੱਕਾ ਲੱਗਿਆ ਹੈ, ਇਸ ਤੇ ਵੀ ਠੰਡ ਪਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਦੇ ਗੁਨਾਹ ਕਰਨ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾਵੇ, ਉਹਨਾਂ ਨੂੰ ਗਿਆਨ ਦਿੱਤਾ ਜਾਵੇ ਕਿ ਨਹੀਂ, ਇਹ ਕੰਮ ਠੀਕ ਨਹੀਂ। ਇਸ ਕਰਕੇ ਬੱਚੀ ਦਾ ਕੀ ਕਸੂਰ ਹੈ? ਤੁਸੀਂ ਉਸ ਨਾਲ ਤਸ਼ੱਦਦ ਕੀਤਾ, ਉਸ ਨਾਲ ਇੰਨਾ ਮਾੜਾ ਹਾਲਾਤ ਕਰਤਾ, ਬ- ਉਸ ਦੀ ਜਾਨ ਹੀ ਲੈ ਲਈ। ਬਹੁਤ ਮਾੜੀ ਗੱਲ ਹੈ।
ਦੇਖਿਆ ਜਾਵੇ ਪ੍ਰਧਾਨ ਜੀ ਵੀ ਕਈ ਵਾਰੀ ਇਹ ਪੰਜਾਬ ਦੇ ਵਿੱਚ ਹਾਦਸੇ ਹੋ ਚੁੱਕੇ ਨੇ, ਬਟ ਕੈਂਡਲ ਮਾਰਚ ਕੱਢਦੇ ਆ ਆਪਾਂ, ਥੋੜਾ ਜਿਹਾ ਛੋਟਾ ਜਿਹਾ ਧਰਨਾ ਲਾ ਦਿੰਦੇ ਆ, ਲੇਕਿਨ ਹੱਲ ਫਿਰ ਵੀ ਨਹੀਂ ਨਿਕਲਦਾ। ਕੀ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਦੇਖੋ, ਗੱਲ ਇਹ ਹੈ, ਪ੍ਰਸ਼ਾਸਨ ਦੀਆਂ ਨਲਾਇਕੀਆਂ ਨੇ, ਸਰਕਾਰਾਂ ਦੀਆਂ ਨਲਾਇਕੀਆਂ ਨੇ। ਜਿਹੜਾ ਬੰਦਾ ਹੈ ਉਹ ਦੁਖੀ ਹਿਰਦੇ ਨਾਲ ਕਰ ਕੀ ਸਕਦਾ ਹੈ? ਉਹ ਆਪਣਾ ਰੋਸ ਸੜਕਾਂ ਦੇ ਉੱਤੇ ਆ ਕੇ ਸਰਕਾਰਾਂ ਨੂੰ ਦਿਖਾ ਸਕਦਾ ਹੈ ਵੀ ਆਹ ਦੇਖ ਲਓ ਜੀ, ਸਾਡੇ ਨਾਲ ਆਹ ਤਸ਼ੱਦਦ ਹੋਇਆ ਹੈ, ਅਸੀਂ ਤੁਹਾਨੂੰ ਵੋਟਾਂ ਪਾਈਆਂ, ਜਿਤਾਇਆ ਹੈ, ਸਰਕਾਰ ਬਣਾਈ ਹੈ, ਇਸ ਕਰਕੇ ਬਣਾਈ ਹੈ ਕਿ ਸਾਡਾ ਹੀ ਖੂਨ ਕਰੀ ਜਾਓ।
ਸਾਡੀਆਂ ਬੱਚੀਆਂ ਨਾਲ ਨਜਾਇਜ਼ ਹੋ ਰਿਹਾ, ਬੱਚਿਆਂ ਨਾਲ ਵੀ ਨਜਾਇਜ਼ ਹੋ ਰਿਹਾ। ਨੌਕਰੀਆਂ ਹੈ ਨਹੀਂ, ਬੇਰੁਜ਼ਗਾਰੀ ਇੰਨੀ ਵਧੀ ਹੋਈ ਹੈ ਜਿਸ ਦਾ ਹਿਸਾਬ ਕੋਈ ਨਹੀਂ, ਤਾਂ ਉਹਦਾ ਹੱਲ ਕੌਣ ਕੱਢੇਗਾ? ਇਹ ਚੰਦ ਕੁ ਨੇਤਾ ਨੇ ਜਿਨ੍ਹਾਂ ਨੇ ਸਾਨੂੰ ਇਹਨਾਂ ਸੜਕਾਂ ਦੇ ਉੱਤੇ ਉਤਾਰਿਆ ਹੋਇਆ ਹੈ। ਤਾਂ ਮੇਰੀ ਫੇਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਤੇ ਗੌਰ ਕਰਕੇ ਇਸ ਤੋਂ ਪਹਿਲਾਂ ਕਿ ਇਹ ਜ਼ਲਜ਼ਲਾ ਹੋਰ ਪੂਰੀ ਦਿੱਲੀ ਤੱਕ ਪਹੁੰਚੇ, ਬਹੁਤ ਵੱਧ ਸਕਦਾ ਹੈ। ਇਸ ਨੂੰ ਨਿੱਕੀ ਜਿਹੀ ਗੱਲ ਨਾ ਸਮਝਿਓ। ਹਰਿਆਣੇ ਦੇ ਵਿੱਚ ਪੰਜਾਬ ਦਾ ਇਕੱਠ ਇੰਨਾ ਪਹੁੰਚੂ ਕਿ ਹਰਿਆਣਾ ਦੰਗ ਰਹਿ ਜੂ। ਇਸ ਕਰਕੇ ਇਹਨੂੰ ਮਜਬੂਰ ਨਾ ਕਰੋ, ਨਾ ਇੰਨਾ ਵਾਧਾ ਵਧਾਓ। ਉਹਨਾਂ ਦੋਸ਼ੀਆਂ ਨੂੰ ਫੜੋ, ਉਹਨਾਂ ਤੇ ਬਣਦੀ ਸਜ਼ਾ ਜ਼ਰੂਰ ਦਿਓ। ਇਹ ਸਾਡੀ ਭਰਪੂਰ ਮੰਗ ਹੈ।
ਪ੍ਰਧਾਨ ਜੀ, ਅਹ ਪੂਰੇ ਪੰਜਾਬ ਭਰ ਦੇ ਵਿੱਚ ਅਹ, ਕੁ- ਜਾਨਵਰਾਂ ਨੂੰ, ਗਊਆਂ ਨੂੰ, ਕੁੱਤਿਆਂ ਨੂੰ ਲੈ ਕੇ ਕੈਂਡਲ ਮਾਰਚ ਕੱਢਿਆ ਜਾਂਦਾ ਜਾਂ ਧਰਨੇ ਲਾਏ ਜਾਂਦੇ ਆ। ਹੁਣ ਇਹ ਅਹ, ਪੰਜ- ਇਹ ਆਪਾਂ ਹਾਦਸਾ ਹੋਇਆ ਹਰਿਆਣਾ ਦੇ ਵਿੱਚ, ਪਰ ਹੁਣ ਇਹਨੂੰ ਦੇਖ ਕੇ ਕੋਈ ਅੱਗੇ ਨਹੀਂ ਆ ਰਿਹਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਮਾੜੀ ਗੱਲ ਹੈ ਲੋ।
ਸਿਰਫ ਤੁਸੀਂ ਮਤਲਬ ਤੁਹਾਡੇ ਵੱਲੋਂ ਇੱਕ ਤ੍ਰਿਪੜੀ ਦੇ ਵਿੱਚ ਇੱਕ ਕੈਂਡਲ ਮਾਰਚ ਕੱਢਿਆ ਗਿਆ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਕਿਉਂ ਇਹਦੀ ਸਪੋਰਟ ਨਹੀਂ ਕੀਤੀ ਜਾ ਰਹੀ?
ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਜੇ ਕੁਛ ਕੁ ਲੋਕ ਜਾਗਦੇ ਆ ਤਾਂ ਕਈਆਂ ਨੂੰ ਜਾਗਣ ਦੇ ਵੀ ਮਜਬੂਰ ਕਰ ਦਿੰਦੇ ਆ। ਚੰਦ ਕੁ ਲੋਕ ਹੁੰਦੇ ਆ ਜਿਹੜੇ ਇਸ ਲਾਈਨ ਨੂੰ ਅੱਗੇ ਵਧਾਉਂਦੇ ਆ, ਤਾਂ ਕਿ ਹੁਣ ਅਗਰ ਮੈਂ ਦੋ ਚਾਰ ਬੰਦੇ ਨਾਲ ਲਏ, ਉਹ ਦੋ ਚਾਰਾਂ ਨੇ ਚਾਰ ਹੋਰ ਲਏ, ਚਾਰ ਨੇ ਅੱਠ ਲਏ, ਅੱਠ ਨੇ ਸੱਠ ਲਏ, ਇਸ ਤਰ੍ਹਾਂ ਵੱਧਦਾ ਹੁੰਦਾ ਰੋਸ। ਜਿਹੜੀ ਗੱਲ ਹੈਗੀ ਕਰਨ ਵਾਲੀ ਪ੍ਰਸ਼ਾਸਨ ਨਾਲ, ਉੱਥੇ ਦੀ ਕਮੇਟੀ ਜੋ ਵੀ ਆਪਣੀ ਬਣੀ ਹੋਈ ਹੈ ਉਹ ਗੱਲ ਕਰੇਗੀ। ਅਗਰ ਉਹਨਾਂ ਨੂੰ ਸਾਡੇ ਪੰਜਾਬ ਤੋਂ ਸਾਡੀ ਲੋੜ ਹੈ ਤਾਂ ਸਾਡਾ ਵੀ ਗਰੁੱਪ ਪੂਰਾ ਜਾਊਗਾ। ਪ੍ਰਸ਼ਾਸਨ ਦੇ ਨਾਲ ਬੈਠ ਕੇ ਇਸ ਦਾ ਮਸਲੇ ਦਾ ਹੱਲ ਕਰਨਾ ਚਾਹੀਦਾ ਹੈ। ਇੰਨੀ ਕੁ ਮੰਗ ਹੈ ਸਾਡੀ, ਕੋਈ ਜ਼ਿਆਦਾ ਨਹੀਂ ਹੈ। ਜਿਸ ਨੇ ਦੋਸ਼,
ਹੁਣ ਉਹਨਾਂ ਵੱਲੋਂ ਕੁਝ ਘੰਟਿਆਂ ਦਾ ਸਮਾਂ ਮੰਗਿਆ ਗਿਆ ਹੈ ਨਾ ਜੀ?
ਹਾਂਜੀ,
ਅਗਰ ਉਹਨਾਂ ਵੱਲੋਂ ਕਿਹਾ ਗਿਆ ਅਗਰ ਇੰਨਾ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਫੜਿਆ ਗਿਆ ਤਾਂ ਠੀਕ ਹੈ, ਨਹੀਂ ਤਾਂ ਉਹਨਾਂ ਵੱਲੋਂ ਅੱਗੇ ਤਿੱਖਾ ਸੰਘਰਸ਼ ਕੀਤਾ ਜਾਏਗਾ। ਤੁਸੀਂ ਕਿਵੇਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਉਹਨਾਂ ਨੇ ਸਮਾਂ ਮੰਗਿਆ ਔਰ ਆਪਾਂ ਸਮਾਂ ਦਿੱਤਾ ਹੈ। ਜੇ ਉਸ ਸਮੇਂ ਦੇ ਦੌਰਾਨ ਉਹਨਾਂ ਦੋਸ਼ੀਆਂ ਨੂੰ ਨਹੀਂ ਫੜਦੇ ਤਾਂ ਫਿਰ ਸਿੱਧਾ ਪ੍ਰਸ਼ਾਸਨ ਦਾ ਰੋਲ ਹੈ। ਪ੍ਰਸ਼ਾਸਨ ਦੇ ਉੱਤੇ ਗੱਲ ਆਏਗੀ ਨਾ ਸਾਰੀ। ਫਿਰ ਇਹ ਨਾ ਕਹਿ ਦੇਣ ਕਿ ਇੰਨਾ ਇਕੱਠ, ਇੰਨਾ ਨੁਕਸਾਨ ਇਹਨਾਂ ਨੇ ਕਿਉਂ ਕਰ ਦਿੱਤਾ। ਦੇਖੋ, ਮੌਬ ਦੇ ਵਿੱਚ ਉਸ ਟਾਈਮ ਇਹ ਕੁਝ ਨਹੀਂ ਦਿਖਦਾ। ਸਾਡੀ ਬੱਚੀ ਨਾਲ ਇੰਨਾ ਦੁਸ਼ਕਰਮ ਹੋਇਆ, ਅਸੀਂ ਬਰਦਾਸ਼ਤ ਕਰ ਲਾਂਗੇ? ਸਮਾਂ ਦਿੱਤਾ, ਉਸ ਦਾ ਫਾਇਦਾ ਉਠਾਓ, ਉਹਨਾਂ ਨੂੰ ਫੜੋ, ਠੰਡ ਪਾਓ ਸਾਡੇ ਦਿਲਾਂ ਦੇ ਵਿੱਚ। ਇੰਨੀ ਕੁ ਸਾਡੀ ਮੰਗ ਹੈ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਅੱਜ ਕੈਂਡਲ ਮਾਰਚ ਕੱਢਿਆ ਗਿਆ ਤੁਹਾਡੇ ਵੱਲੋਂ ਮਨੀਸ਼ਾ ਨੂੰ ਲੈ ਕੇ, ਇਸ ਬਾਰੇ ਕੀ ਕਹਿਣਾ?
ਵੀਰੇ, ਇਹ ਅਸੀਂ ਜਿਹੜਾ ਕੈਂਡਲ ਮਾਰਚ ਕੱਢਿਆ, ਮੇਰੇ ਵੱਲੋਂ ਨਹੀਂ ਹੈ, ਸਾਡੇ ਸਮਾਜ ਦੇ ਸਾਰੇ ਹੀ ਆਗੂ, ਸਾਰੇ ਹੀ ਭਰਾ, ਸਾਰਾ ਹੀ ਯੂਥ, ਸਾਰਿਆਂ ਨੂੰ ਹੀ ਬਹੁਤ ਹੀ ਦੁੱਖ ਹੈ। ਇਹ ਇਹ ਜਿਹੜਾ ਰੋਸ਼ ਹੈ, ਕੱਲਾ ਸਾਡੇ ਸਮਾਜ ਦੀ ਕੁੜੀ ਲਈ ਨਹੀਂ ਹੈ, ਇੱਕ ਇੱਕ ਮਹਿਲਾਵਾਂ ਮਹਿਲਾਵਾਂ ਨੂੰ ਹੋਈ ਹੈ। ਸਾਡੀ ਜਿਹੜੀ ਕੁੜੀ ਹੈ, ਇਹ ਮਨੀਸ਼ਾ, ਇਸ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਹਰਿਆਣਾ ਸਰਕਾਰ ਨੂੰ, ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਬਣਦੀ ਕਾਰਵਾਈ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇਹ ਹਲੇ ਤੱਕ ਉਹ ਆਜ਼ਾਦ ਘੁੰਮ ਰਹੇ ਨੇ ਜੀ, ਇਸ ਨੂੰ ਕਿਵੇਂ ਦੇਖਦੇ ਹੋ? ਫੜੇ ਨਹੀਂ ਗਏ ਹਲੇ ਵੀ, ਪਤਾ ਲੱਗ ਰਿਹਾ ਵੀ ਉਹ ਘਰੇ ਹੀ ਬੈਠੇ ਨੇ ਜਾਂ ਘੁੰਮ ਰਹੇ ਨੇ, ਪਰ ਪੁਲਿਸ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਵੱਲੋਂ ਫੜੇ ਨਹੀਂ ਗਏ। ਉਹਨਾਂ ਵੱਲੋਂ ਸਿਰਫ ਇਹ ਕਿਹਾ ਗਿਆ ਵੀ ਮਤਲਬ ਗਲਤ ਬਿਆਨ ਦਿੱਤੇ ਗਏ ਪੁਲਿਸ ਵੱਲੋਂ ਹੀ।
ਜੇ ਜੇ ਅਸੀਂ ਹਰਿਆਣਾ ਸਰਕਾਰ ਨੂੰ ਇੱਕ ਚੇਤਾਵਨੀ ਦਿੰਦੇ ਹਾਂ ਪੰਜਾਬ ਵੱਲੋਂ, ਪਟਿਆਲਾ ਤ੍ਰਿਪੜੀ ਤੋਂ, ਪਟਿਆਲੇ ਵੱਲੋਂ, ਜੇ ਇਹ ਦੋਸ਼ੀ ਨਾ ਫੜੇ ਗਏ ਤਾਂ ਸਾਡਾ ਜਿਹੜਾ ਪੰਜਾਬ ਪਟਿਆਲੇ ਦਾ ਜਿੰਨਾ ਵੀ ਸਾਡਾ ਐਸਸੀ, ਬੀਸੀ ਜਾਂ ਸਾਰਾ ਸਮਾਜ ਹਰਿਆਣੇ ਨੂੰ ਕੂਚ ਕਰੇਗਾ ਤੇ ਹਰਿਆਣਾ ਸਰਕਾਰ ਦਾ ਤਖਤ ਬਦਲ ਦਾਂਗੇ ਅਸੀਂ।
ਪੁਲਿਸ ਏਦਾਂ ਠੀਕ ਹੈ।